ਕਰ ਲਓਗੇ। ਬਾਕੀ ਨੌਜਵਾਨ ਵੀਰਾਂ ਦੀ ਮੈਂ ਦੇਖਦਾ ਵੀ ਗਿਣਤੀ ਥੋੜ੍ਹੀ ਜਿਹੀ ਘੱਟ ਹੈ, ਵੀ ਤੁਸੀਂ ਵੀ ਵੀਰ ਮੇਰਿਓ ਇਕੱਲੇ ਬਜ਼ੁਰਗਾਂ ਨੂੰ ਮੂਹਰੇ ਕਰਕੇ ਨਹੀਂ ਸਰਨਾ, ਵੀ ਆਪਾਂ ਨੌਜਵਾਨ ਨਾਲ ਜੁੜੀਏ, ਤਾਂ ਕਰਕੇ ਆਪਾਂ ਇਹ ਮੋਰਚਾ ਜਿੱਤ ਲਾਂਗੇ, ਜਿੱਤਾਂਗੇ ਜ਼ਰੂਰ। ਮੈਂ ਵੀ ਪਹਿਲਾਂ ਸੋਚਦਾ ਹੁੰਦਾ ਤੀ ਵੀ ਇਹ ਬਜ਼ੁਰਗ ਆਪਣੇ ਕਿਉਂ ਸੜਕਾਂ ਤੇ ਬੈਠੇ ਰਹਿੰਦੇ ਨੇ, ਕਿਉਂ ਧਰਨੇ ਲਾਉਂਦੇ ਨੇ, ਵੀ ਕਾਹਤੋਂ ਕੀ ਕਰੀ ਜਾਂਦੇ ਨੇ ਇਹ, ਗੱਲ ਕੀ ਹੈ ਵਿੱਚੋਂ, ਸਮਝ ਨਹੀਂ ਆਉਂਦੀ। ਮੈਂ ਛੋਟਾ ਹੁੰਦਾ ਸੋਚਦਾ ਹੁੰਦਾ ਸੀ, ਪਰ ਐਂ ਨਹੀਂ ਪਤਾ ਵੀ ਮੈਂ ਵੀ ਇੱਥੇ ਬੈਠੂੰਗਾ ਕਿਸੇ ਟਾਈਮ ਆ ਕੇ। ਮੈਂ 2-3 ਮਹੀਨੇ ਤੋਂ, 4-5 ਮਹੀਨੇ ਹੋ ਗਏ, ਉਦੋਂ ਤੋਂ ਮੈਂ ਉਗਰਾਹਾਂ ਯੂਨੀਅਨ ਤੋਂ ਜੁਆਇਨ ਕੀਤਾ ਹੈ, 3-4 ਮਹੀਨਿਆਂ ਤੋਂ। ਪਰ ਕਿਉਂ ਕੀਤਾ, ਉਹ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਕਿਉਂ ਕੀਤਾ। ਮੈਂ ਐਵੇਂ ਨਹੀਂ ਉੱਠ ਕੇ ਘਰੋਂ ਤੁਰ ਪਿਆ ਵੀ ਉਗਰਾਹਾਂ ਯੂਨੀਅਨ 'ਚ ਚੱਲੀਏ, ਚਲੋ ਆਪਾਂ ਵੀ ਜਥੇਬੰਦੀ ਨਾਲ ਰਲੀਏ। ਪਰ ਮੈਂ ਤੁਹਾਨੂੰ ਇਹ ਗੱਲ ਸਾਰੀ ਫਾਈਨਲ 'ਚ ਆ ਕੇ ਦੱਸੂ ਵੀ ਕਿਉਂ ਕੀਤਾ। ਤੇ ਇਹ ਭੁਲੇਖਾ ਕੱਢਦੇ CID ਨੂੰ ਮੈਂ ਕਹਿਣਾ ਚਾਹੁੰਦਾ ਵੀ ਅਸੀਂ ਉਗਰਾਹਾਂ ਯੂਨੀਅਨ ਦੀਆਂ ਪ੍ਰਾਪਤੀਆਂ ਦੇਖ ਕੇ ਅਸੀਂ ਜੁਆਇਨ ਕੀਤਾ ਇਹ, ਨਹੀਂ ਅਸੀਂ ਤਾਂ ਆਪਦਾ ਕੰਮ ਕਰਦੇ ਤੀਗੇ ਘਰੇ, ਬੱਚੇ ਬਾਹਰ ਚਲੇ ਗਏ, ਆਪਦਾ ਖੇਤੀ ਬਾਤੀ ਕਰਦੇ ਹਾਂ ਤੇ ਪਰ ਇਹ ਕਰਨ ਨਹੀਂ ਦਿੰਦੇ। ਜਿੱਥੇ ਤੱਕ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਖੇਤੀ ਸਿੱਧਰੀ ਪੁੱਧਰੀ, ਇਹ ਖੇਤੀ ਜਿਹੜੇ ਆਪਾਂ ਭੋਲੇ ਭਾਲੇ ਇਨਸਾਨ ਖੇਤ ਆਪਣਾ ਕਿਸਾਨ ਮਜ਼ਦੂਰ ਇਹ ਕਰਨ ਨਹੀਂ ਦਿੰਦੇ ਜਿੰਨਾ ਚਿਰ ਆਪਾਂ ਜਥੇਬੰਦੀਆਂ ਨਾਲ ਨਹੀਂ ਰਲਦੇ। ਨੌਜਵਾਨਾਂ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਭੁਲੇਖਾ ਕੱਢ ਦਿਓ ਵੀ ਆਪਾਂ ਕੱਲੇ ਕੱਲੇ ਕੁਛ ਕਰ ਲਾਂਗੇ, ਪਰ ਨਹੀਂ ਹੋਣਾ, ਕਿਉਂਕਿ ਹਾਲਾਤ ਇੰਨੇ ਖਰਾਬ ਹੋ ਗਏ। ਇਹਨਾਂ ਦੀ ਨੀਅਤ ਇੰਨੀ, ਮੋਦੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਨੀਅਤ ਇੰਨੀ ਬਦਲ ਗਈ ਵੀ ਇਹ ਆਪਾਂ ਨੂੰ ਟਿਫਨ ਚੁਕਾਉਣ ਤੇ ਮਜਬੂਰ ਕਰ ਰਹੇ ਨੇ ਵੀ ਟਿਫਨ ਚੱਕਣ, ਇਹ ਸਾਡੇ ਥੱਲੇ ਕੰਮ ਕਰਨ। ਇਸ ਕਰਕੇ ਵੀ ਨੌਜਵਾਨਾਂ ਵੀਰਾਂ ਨੂੰ ਬੇਨਤੀ ਆ ਵੀ ਕਿਸੇ ਵੀ ਜਥੇਬੰਦੀ 'ਚ ਰਲੋ, ਪਰ ਰਲੋ ਜ਼ਰੂਰ। ਇੱਕ ਇੱਕ ਬੰਦਾ ਘਰ ਦਾ, ਜੇ ਦੋ ਆ ਤਾਂ ਇੱਕ ਜਣਾ ਜ਼ਰੂਰ ਆਪਦਾ ਜਥੇਬੰਦੀਆਂ ਨੂੰ ਜੁਆਇਨ ਕਰੋ। ਤੇ ਸਭ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਗੱਲ ਸਾਡੇ ਪਿੰਡ ਦੀ ਉਹ ਸੁਣਾਉਣਾ ਚਾਹੁੰਦਾ। ਮੇਰਾ ਪਟਿਆਲਾ ਜ਼ਿਲ੍ਹਾ, ਨਾਭੇ ਤੋਂ 5 ਕਿਲੋਮੀਟਰ ਤੇ ਮੇਰਾ ਪਿੰਡ ਕਕਰਾਲਾ ਪੈਂਦਾ ਜੀ। ਤੇ ਉਹ ਸਾਡੇ ਵੀ ਇਹ ਕੁਛ ਹੋਇਆ, 24-25 ਕਿੱਲੇ ਜ਼ਮੀਨ ਦੇ ਇਹਨਾਂ ਨੇ ਪੰਚਾਇਤੀ ਜ਼ਮੀਨ ਤੀ ਉਹ, 24-25 ਕਿੱਲੇ ਜ਼ਮੀਨ ਦੇ ਸਾਡੇ 180-85 ਕਿੱਲੇ ਜ਼ਮੀਨ ਦੇ ਪਏ ਨੇ ਪੰਚਾਇਤੀ ਜ਼ਮੀਨ ਦੇ, ਜਿਹੜੇ ਵਾਹ ਰਹੇ ਹਾਂ ਅਸੀਂ, ਮਤਲਬ ਪਿੰਡ ਦੇ ਆਪਦੇ ਬੋਲੀ ਦਿੰਦੇ ਆ, ਜਿਹੜੇ ਵਾਹ ਰਹੇ ਨੇ। ਉਹਦੇ ਵਿੱਚੋਂ 77 ਕਿੱਲੇ ਸਾਡੇ ਬਜ਼ੁਰਗਾਂ ਨੇ ਅੱਜ ਤੋਂ ਮੇਰੇ ਸੁਰਤ ਤੋਂ ਪਹਿਲਾਂ ਵੀ ਕਿਤੇ ਫੈਕਟਰੀਆਂ ਨੂੰ ਦੇ ਤੇ। ਉਹਦੇ ਵਿੱਚ ਕੁਛ ਉਹਨਾਂ ਨਾਲ ਗੱਲਬਾਤ ਕੀਤੀ ਵੀ ਭਾਈ ਸਾਡੇ ਬੰਦੇ ਰੱਖ ਲਿਓ ਤੁਸੀਂ, ਚੱਲ ਤੁਹਾਨੂੰ ਅਸੀਂ ਪੰਚਾਇਤੀ ਜ਼ਮੀਨ ਚੋਂ ਕੁਛ ਹਿੱਸਾ ਦੇ ਦੇਣਾ, ਫੈਕਟਰੀਆਂ ਲੱਗ ਜਾਣਗੀਆਂ, ਮਜ਼ਦੂਰ ਨੇ ਜਿਹੜੇ ਗਰੀਬ ਬੰਦੇ ਨੇ, ਚਲੋ ਉੱਥੇ ਨੌਕਰੀ ਕਰ ਲੈਣਗੇ, ਉਹਨਾਂ ਦਾ ਰੁਜ਼ਗਾਰ ਬਣ ਜੂਗਾ। 77 ਕਿੱਲੇ ਜ਼ਮੀਨ ਦੇ ਦੇ ਤੇ ਜੀ, ਬਹੁਤ ਟਾਈਮ ਪਹਿਲਾਂ ਦੀ ਗੱਲ ਹੈ ਇਹ, ਸਾਡੇ ਬਜ਼ੁਰਗਾਂ ਦੀ, ਪੜਦਾਦਿਆਂ ਦੇ ਵੇਲੇ ਦੀ ਗੱਲ ਹੈ। ਉਹਦੇ ਵਿੱਚੋਂ ਉਹਨਾਂ ਨੇ ਫੈਕਟਰੀਆਂ ਲਾਤੀਆਂ ਜੀ, ਫੋਕਲ ਪੁਆਇੰਟ ਬਣ ਗਿਆ ਉੱਥੇ, ਕਾਫੀ ਫੈਕਟਰੀਆਂ, ਕੋਈ ਕਾਸੇ ਦੀ, ਕੋਈ ਕਾਸੇ ਦੀ ਲੱਗੀ ਪਈ ਆ ਹੁਣ ਵੀ। ਉਸ ਤੋਂ ਬਾਅਦ ਉਹਨਾਂ ਨੇ ਜੀ ਸਾਨੂੰ ਕੋਈ ਉਹਦੇ ਵਿੱਚੋਂ ਸਹੂਲਤ ਨਹੀਂ ਦਿੱਤੀ ਸਾਡੇ ਪਿੰਡ ਨੂੰ। 77 ਕਿੱਲੇ, 185 ਕਿੱਲੇ ਸਾਡੇ ਕੋਲ ਹੁਣ ਵੀ ਬਚਦੇ ਨੇ। ਸਾਡੇ ਕੋਲ ਜ਼ਮੀਨ ਪਿੰਡ ਦੀ ਕਾਫੀ ਜ਼ਿਆਦਾ ਪੰਚਾਇਤੀ ਦੀ। ਉਹਦੇ ਵਿੱਚੋਂ ਕਿਸੇ ਵੀ ਜਵਾਕ ਨੂੰ, ਕਿਸੇ ਵੀ ਬਜ਼ੁਰਗ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਨੌਕਰੀ ਨਹੀਂ ਦਿੱਤੀ। ਉਸ ਤੋਂ ਬਾਅਦ ਦੁਬਾਰੇ ਇਹਨਾਂ ਨੇ ਹੁਣ ਫੇਰ ਫੈਕਟਰੀ, ਬਾਇਓਗੈਸ ਫੈਕਟਰੀ ਦਾ ਸਾਡੇ ਕੋਲ ਕੁਛ ਨਹੀਂ ਸਾਨੂੰ ਇਹਨਾਂ ਨੇ ਦੱਸਿਆ। ਜਿੱਦੇ ਹੁਣ ਆਹ ਪਿਛਲਾ ਮਾਰਚ ਅਪ੍ਰੈਲ ਦੇ ਵਿੱਚ ਬੋਲੀਆਂ ਹੁੰਦੀਆਂ ਨੇ, ਆ ਕੇ ਸਾਨੂੰ ਕਹਿੰਦੇ ਵੀ ਆਹ ਨੰਬਰ ਪਲਾਟ ਦੀ ਬੋਲੀ ਨਹੀਂ ਹੁੰਦੀ ਹੈਗੀ, ਬਾਕੀਆਂ ਦੀ ਕਰ ਦਿਓ। ਅਸੀਂ ਕਿਹਾ ਵੀ ਅਚਾਨਚੱਕ ਆ ਕੇ ਕਹਿਤਾ, ਆਪਣੇ DDPO ਵਗੈਰਾ ਆ ਗਏ ਜਿਹੜੇ ਪੰਚਾਇਤ, ਬਾਕੀ ਪੰਚਾਇਤ ਹੋਤੇ ਗਏ, ਸੈਕਟਰੀ ਵਗੈਰਾ ਤੇ। ਚਲੋ ਅਸੀਂ ਬੈਠੇ ਰਹੇ, ਗੱਲ ਹੋਈ ਗਈ। ਉਹਨਾਂ ਨੇ ਦੂਏ ਪਲਾਟਾਂ ਦੀ ਬੋਲੀ ਕਰਤੀ, ਉਹ ਦੋ ਤਿੰਨ ਪਲਾਟਾਂ ਦੀ, 24-25 ਕਿੱਲਿਆਂ ਦੀ ਬੋਲੀ ਨਹੀਂ ਕੀਤੀ ਜੀ ਉਹਨਾਂ ਨੇ। ਚਲੋ ਬੋਲੀ ਨਾ ਕੀਤੀ, ਅਸੀਂ ਕਿਹਾ ਜੀ ਇਹਦੀ ਕਿਉਂ ਨਹੀਂ ਬੋਲੀ? ਉਹ ਕਹਿੰਦੇ ਵੀ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਨਹੀਂ ਪਤਾ ਵੀ ਕੀ ਗੱਲ ਹੈ ਕੀ ਨਾ, ਵੀ ਪਰ ਇਹਦੀ ਬੋਲੀ ਨਹੀਂ ਹੁੰਦੀ। ਚਲੋ ਅਸੀਂ ਬਹੁਤ ਦੂਇਆਂ ਦੀ ਬੋਲੀ ਕਰਵਾਤੀ ਤੇ ਉਹਦੇ ਵਿੱਚ ਬਾਅਦ ਚ ਅਸੀਂ ਇਕੱਠੇ ਹੋਏ ਤੇ ਸਾਡੇ ਰਜਿੰਦਰ ਸਿੰਘ ਪ੍ਰਧਾਨ ਜੀ, ਇਹਨਾਂ ਨਾਲ ਗੱਲਬਾਤ ਕੀਤੀ। ਤੇ ਪਹਿਲਾਂ ਅਸੀਂ ਆਪਦੀ ਪਿੰਡ ਤੌਰ ਤੇ ਗੱਲ ਕੀਤੀ, 40-50 ਮੁੰਡੇ, ਨੌਜਵਾਨ ਮੁੰਡੇ ਇਕੱਠੇ ਹੋ ਕੇ ਵੀ ਆਪਾਂ ਇਹ ਤਾਂ ਬਾਇਓਗੈਸ ਲੱਗ ਰਹੀ ਆ, ਉਹਦਾ ਤਾਂ ਨੁਕਸਾਨ ਬਹੁਤ ਹੋ ਜਾਊਗਾ। ਪਹਿਲਾਂ 77 ਕਿੱਲੇ ਤੇ ਹੀ ਬੈਠੇ ਆ, ਬਜ਼ੁਰਗਾਂ ਨੇ ਦੇ ਤੇ, ਚਲੋ ਉਹ ਤਾਂ ਜਿਹੜੀ ਗਲਤੀ ਹੋ ਗਈ ਹੋ ਗਈ, ਹੁਣ ਤਾਂ ਆਪਾਂ ਹੋਣ ਨਾ ਦਿਓ। ਅਸੀਂ ਜੀ ਉਹ 30-40 ਜਾਣੇ ਇਕੱਠੇ ਹੋ ਕੇ ਮੀਟਿੰਗ ਕੀਤੀ। ਫਿਰ ਉਦੋਂ ਬਾਅਦ ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ, ਕਰਕੇ ਗੱਲਬਾਤ ਵੀ ਆਹ ਗੱਲ ਹੈ। ਚਲੋ ਉਹ ਕਹਿੰਦੇ ਵੀ ਅਸੀਂ DDPO ਵਗੈਰਾ ਕੋਲ ਮਿਲੇ, ਉਹਨੂੰ ਮਿਲੇ, ਉਹ ਕਹਿੰਦੇ ਜੀ ਅਸੀਂ ਉੱਪਰੋਂ ਗੱਲ ਕਰਾਂਗੇ, DC ਸਾਹਿਬ ਨਾਲ ਗੱਲ ਕਰਾਂਗੇ, ADC ਨਾਲ ਗੱਲ ਕਰਾਂਗੇ। ਅਸੀਂ ਕਿਹਾ ਜੀ ਕਰ ਲਓ। ਉਹਨਾਂ ਨੇ ਜੀ ADC ਨਾਲ ਸਾਨੂੰ ਦੇ ਤੇ ਟਾਈਮ ਦੇਤਾ ਵੀ ਤੁਸੀਂ ਉਹਨਾਂ ਨਾਲ ਮੀਟਿੰਗ ਕਰ ਲਓ। ਅਸੀਂ ਕਿਹਾ ਠੀਕ ਹੈ ਜੀ। ਅਸੀਂ ਤਿੰਨ ਗੱਡੀਆਂ ਭਰ ਕੇ ਤੇ ਨਾਲ ਪ੍ਰਧਾਨ ਜੀ ਵੀ ਤੇ, ਚੱਲ ਅਸੀਂ ਚਲੇ ਗਏ। ਉਹਨਾਂ ਨੇ ਸਾਨੂੰ ਬਸ, ਹਾਂ ਜੀ ਉਹ ਤਾਂ ਤੁਹਾਡੇ ਫਾਇਦੇ ਵਾਸਤੇ ਹੈ, ਉੱਥੋਂ ਉਹ ਗੈਸ ਬਣੂਗੀ, ਤੁਹਾਡੇ ਕੰਮ ਆਊਗੀ, ਗੱਡੀਆਂ 'ਚ ਮੱਚੂਗੀ, ਉਹਦੇ ਵਿੱਚ ਪੋਲੂਸ਼ਨ ਘਟੂਗਾ, ਇਹ ਹੋਊਗਾ, ਵਾਹ ਹੋਊਗਾ। ਚਲੋ ਸਾਨੂੰ ਆਪਦੇ ਕਹੇ। ਅਸੀਂ ਟੋਟਲ ਉੱਥੇ ਕਿਹਾ ਵੀ ਦੇਖੋ ਸਾਡੀ ਤਾਂ ਕੋਈ ਰਾਏ ਨਹੀਂ ਹੈਗੀ, ਅਸੀਂ ਇਹ ਜ਼ਮੀਨ ਨਹੀਂ ਦੇਣੀ, ਵੀ ਜਿਹੜਾ ਪਾਣੀ ਤੁਸੀਂ ਗੰਧਲਾ ਪਾਣੀ ਇੱਥੇ ਪਾਓਗੇ, ਸਾਡੇ ਪਾਣੀ ਧਰਤੀ ਦੇ ਵਿੱਚ ਪਾਣੀ ਪਊਗਾ ਤਾਂ ਉਹ ਖਰਾਬ ਹੋਊਗਾ। ਬਾਕੀ ਸਾਨੂੰ ਪਹਿਲਾਂ ਵੀ ਕੋਈ ਫਾਇਦਾ ਨਹੀਂ ਹੋਇਆ, 77 ਕਿੱਲੇ ਦੇ ਕੇ ਪਹਿਲਾਂ ਵੀ ਨਹੀਂ ਫਾਇਦਾ ਹੋਇਆ, ਹੁਣ ਵੀ ਸਾਨੂੰ ਕੀ ਫਾਇਦਾ ਹੋਊਗਾ? ਚਲੋ ਉਹਨਾਂ ਨੇ ਬਹੁਤ ਕੁਝ, ਤੁਹਾਨੂੰ ਰੁਜ਼ਗਾਰ ਮਿਲੂਗਾ, ਸਾਡੇ ਵੀ ਅਸੀਂ ਜਿਵੇਂ ਤੁਸੀਂ ਕਹਿੰਦੇ ਹੋ ਦੋ ਤਿੰਨ ਬੰਦੇ ਪੱਟ ਲਏ, ਉਹ ਸਾਡੇ ਵੀ ਬੰਦੇ ਕਈ ਉਹਨਾਂ ਨੇ ਪੱਟ ਲਏ।
ਅਸੀਂ ਚਲੋ ਉਹਨਾਂ ਨੂੰ ਪਿਆਰ ਨਾਲ ਸਮਝਾਇਆ। ਚਲੋ ਸਾਹਮਣੇ ਆ ਕੇ ਤਾਂ ਕਹਿੰਦੇ ਨਹੀਂ ਤੇ ਕੁਛ, ਬਾਅਦ ਦੇ ਵਿੱਚ ਜਾਣੀ ਚੁਗਲ ਮਚੁਗਲ ਕਰੀ ਗਏ। ਪਰ ਅਸੀਂ ਜ਼ਿਆਦੇ, ਬਾਕੀ ਸਾਰਾ ਪਿੰਡ ਇੱਕ ਪਾਸੇ ਹੋ ਗਿਆ, ਥੋੜ੍ਹੇ ਬਹੁਤ ਬੰਦੇ ਨੇ, ਚਲੋ ਚੱਲ ਜਾਂਦਾ, ਕਈ ਵਾਰ ਨਹੀਂ ਦਿਮਾਗ 'ਚ ਆਉਂਦੀ ਬੰਦੇ ਦੇ ਗੱਲ। ਹੌਲੀ ਹੌਲੀ ਚਲੋ ਸਾਡੀ ਗੱਲ ਚੱਲਦੀ ਰਹੀ, ਚੱਲਦੀ ਰਹੀ। ਅਸੀਂ ਕਿਹਾ ਜੀ ਅਸੀਂ ਤਾਂ ਜ਼ਮੀਨ ਦੇਣੀ ਨਹੀਂ, ਤੁਸੀਂ ਬੋਲੀ ਕਰੋ ਸਾਡੀ ਜ਼ਮੀਨ ਦੀ। ਚਲੋ ਉਹਨਾਂ ਕਹਿੰਦੇ ਕਰ ਦਿਆਂਗੇ ਬੋਲੀ, ਕਰ ਦਾਂਗੇ, ਕਰ ਦਾਂਗੇ। ਅਸੀਂ, ਤੁਸੀਂ ਡੀਸੀ ਸਾਹਿਬ ਨੂੰ ਮਿਲੋ, ਏਡੀਸੀ ਸਾਹਿਬ ਨੂੰ ਮਿਲੋ। ਅਸੀਂ ਏਡੀਸੀ ਸਾਹਿਬ ਪਟਿਆਲੇ ਤਿੰਨ ਗੇੜੇ ਲੱਗੇ ਜੀ ਸਾਡੇ, ਤਿੰਨ ਤਿੰਨ ਗੱਡੀਆਂ, ਚਾਰ ਚਾਰ ਗੱਡੀਆਂ ਅਸੀਂ ਭਰ ਕੇ ਲੈ ਜਾਇਆ ਕਰੀਏ। ਸਾਨੂੰ ਏਡੀਸੀ ਕਹਿੰਦਾ, ਅਸੀਂ ਕਿਹਾ ਜੀ ਵੀ ਇਹ ਗੈਸ ਆ ਜਿਹੜੀਆਂ ਤਿੰਨ ਗੈਸਾਂ ਨਿਕਲਣੀਆਂ ਨੇ, ਤਿੰਨ ਗੈਸਾਂ ਦੇ ਵਿੱਚੋਂ ਤੁਹਾਨੂੰ ਇੱਕ ਗੈਸ ਦੀ ਲੋੜ ਹੈ, ਜਾਂ ਵੱਧ ਤੋਂ ਵੱਧ ਤੁਸੀਂ ਚਲੋ ਦੋ ਗੈਸਾਂ ਦੀ ਸਟੋਰ ਬਣਾ ਲਓਗੇ, ਉਹਦੇ ਵਿੱਚ ਉਹ ਕਰ ਲਓਗੇ, ਵੀ ਜਿਹੜੀਆਂ ਇੰਨੀਆਂ ਗੈਸਾਂ ਤੁਸੀਂ ਬਾਕੀ ਦੀਆਂ ਤਾਂ ਉਰੇ ਪੋਲੂਸ਼ਨ ਹੀ ਹੋਊਗਾ, ਵੀ ਉਹ ਗੈਸਾਂ ਨੂੰ ਕਿੱਥੇ ਰੱਖੋਗੇ, ਕੀ ਕਰੋਗੇ, ਸਟੋਰ ਬਣਾ ਲਓਗੇ, ਕੀ ਕਰੋਗੇ? ਉਹ ਕਹਿੰਦੇ ਹਾਂ, ਉਹ ਫਸ ਗਏ। ਕਹਿੰਦੇ ਵੀ ਅਸੀਂ ਇੰਨੀਆਂ ਗੈਸਾਂ ਤਾਂ ਨਹੀਂ, ਚਲੋ ਜਿਹੜੀ ਗੈਸ ਦੀ ਸਾਨੂੰ ਲੋੜ ਆ ਅਸੀਂ ਉਹ ਵਰਤਾਂਗੇ, ਵੀ ਬਾਕੀ ਦੀ ਗੈਸ ਫਿਰ ਉਹ ਪੋਲੂਸ਼ਨ 'ਚ ਜਾਊਗੀ। ਜਿਹੜਾ ਪਾਣੀ ਹੈ ਪਰਾਲੀ ਤੋਂ ਤਿਆਰ ਹੋਣੀ ਤੀ ਉਹ, ਜਿਹੜਾ ਪਾਣੀ ਆ ਉਹ ਤੁਸੀਂ ਧਰਤੀ 'ਚ ਲੰਘਾਓਗੇ, ਉਹ ਪਾਣੀ ਖਰਾਬ ਹੋਊਗਾ। ਉਹਨਾਂ ਨੂੰ ਕੋਈ ਗੱਲ ਨਹੀਂ ਜੀ ਔੜੀ। ਉਹਨਾਂ ਨੇ ਜਿਹੜੀ ਕੰਪਨੀ ਤੀ ਇਹ, ਮੇਰੇ ਨਾਂ ਯਾਦ ਨਹੀਂ, ਉਹ ਕੰਪਨੀ ਨੇ ਫੈਕਟਰੀ ਲਾਉਣੀ ਤੀ। ਇਹ ਸਾਰੇ ਸੈਂਟਰ ਸਰਕਾਰ ਤੋਂ ਚੱਲਦਾ ਇਹ ਸਾਰਾ ਕੁਛ। ਹਾਂ, ਮੇਲ ਕੰਪਨੀ ਦਾ ਨਾਂ ਸੀ ਉਹਦਾ। ਉਹਨਾਂ ਨੇ ਕੋਈ ਸਾਡੇ ਨਾਲ ਮੀਟਿੰਗ ਰੱਖੀ, ਉਹਨਾਂ ਨੂੰ ਕੋਈ ਗੱਲ ਨਹੀਂ ਹੋਈ ਜੀ। ਅਸੀਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸਤੀਆਂ, ਬਾਕੀ ਦੇ ਅਸੀਂ ਗੱਲ ਮੁਕਾਤੀ ਵੀ ਅਸੀਂ ਉੱਠ ਕੇ ਆ ਗਏ ਵੀ ਅਸੀਂ ਤਾਂ ਜੀ ਫੈਕਟਰੀ ਲਾਉਣ ਹੀ ਨਹੀਂ ਦੇਣੀ, ਸਿੱਧੀ ਜਿਹੀ ਗੱਲ ਹੈ। ਕਹਿੰਦੇ ਠੀਕ ਹੈ ਜੀ। ਚਲੋ ਉਹਨਾਂ ਨੇ ਗੱਲਬਾਤ ਕੀਤੀ, ਅਸੀਂ ਆਪਦਾ ਡਟੇ ਰਹੇ, ਉਹ ਡਟੇ ਰਹੇ। 7-8 ਮਹੀਨੇ ਸਾਡਾ ਐਂ ਚੱਲਿਆ ਜੀ। ਜਥੇਬੰਦੀ ਸਾਡੇ ਨਾਲ ਸੀ। ਚਲੋ ਸਾਨੂੰ ਵੀ ਹੌਸਲਾ ਬਹੁਤ ਸੀ ਵੀ ਹਾਂ ਸਾਡੇ ਨਾਲ ਹੈਗੇ ਨੇ ਪਿੰਡ ਦੇ ਨਾਲ ਜਥੇਬੰਦੀ, ਬਹੁਤ ਵੱਡੀ ਜਥੇਬੰਦੀ ਆ, ਵੀ ਆਪਾਂ ਡਰੋ ਨਾ। ਕਹਿੰਦੇ ਠੀਕ ਹੈ ਜੀ। ਚਲੋ ਉਦੋਂ ਬਾਅਦ ਕਰਦੇ ਹੋਏ ਸਾਡਾ ਬੈਠ ਕੇ ਪਿੰਡ ਬੀਡੀਓ, ਡੀਡੀਪੀਓ ਆ ਗਏ ਤੇ ਪਿੰਡ ਦੇ ਅਸੀਂ ਗ੍ਰਾਮ ਸਭਾ ਬਣਾ ਲਈ। ਜਿਹੜੀ ਗ੍ਰਾਮ ਸਭਾ, ਪਹਿਲਾਂ ਸਾਨੂੰ ਕੁਛ ਨਹੀਂ ਪਤਾ ਸੀ ਵੀ ਕੌਣ ਗ੍ਰਾਮ ਸਭਾ ਕੀ ਹੈ ਕੀ ਨਾ। ਅਸੀਂ ਆਪਣੀ ਗ੍ਰਾਮ ਸਭਾ ਬਣਾ ਲਈ। ਗ੍ਰਾਮ ਸਭਾ ਬਣਾ ਕੇ ਵੀ ਗ੍ਰਾਮ ਸਭਾ ਦਾ ਬਹੁਤ ਵੱਡਾ ਉਹ ਹੁੰਦਾ, ਰੋਲ ਹੁੰਦਾ ਇਹਦੇ ਵਿੱਚ ਪਿੰਡ ਦੇ, ਜੇ ਆਪਾਂ ਗ੍ਰਾਮ ਸਭਾ ਬਣਾਉਂਦੇ ਹਾਂ। ਕਰਕੇ ਉਹਨਾਂ ਨਾਲ ਚੱਲ ਅਸੀਂ ਗ੍ਰਾਮ ਸਭਾ ਬਣਾ ਲਈ। ਅਸੀਂ ਆਪਣਾ ਡੀਡੀਪੀਓ ਨੂੰ ਬੁਲਾ ਕੇ ਅਸੀਂ ਸਮਝੌਤਾ ਕਰ ਲਿਆ ਵੀ ਦੇਖੋ ਜੀ, ਸਾਡੇ ਕੋਈ ਸਾਈਨ ਕਰਾਉਣ ਨਾ ਆਵੇ ਉਰੇ ਪਿੰਡ 'ਚ ਕੋਈ ਵੀ ਤੁਹਾਡਾ ਅਫਸਰ ਜਾਂ ਕੋਈ ਆਊ, ਵੀ ਅਸੀਂ ਫੈਕਟਰੀ ਨਹੀਂ ਲਾਉਣੀ ਤੇ ਸਾਈਨ ਨਹੀਂ ਅਸੀਂ ਕਰਨੇ ਕਿਸੇ ਨੇ ਵੀ। ਇੱਕ ਵਾਰ ਉਹਨਾਂ ਦਾ ਸਮਝੌਤਾ ਹੋਣ ਤੋਂ ਬਾਅਦ ਤਿੰਨ ਬੰਦੇ ਉਹ ਫੇਰ ਆ ਗਏ ਜੀ। ਤਿੰਨ ਬੰਦੇ ਆਏ ਹੋਏ, ਦੁਪਹਿਰ ਜਿਹੀ ਦਾ ਟਾਈਮ ਸੀ, ਗਰਮੀ ਦਾ ਟਾਈਮ ਸੀ ਦੁਪਹਿਰੇ ਜੇ। ਅਸੀਂ ਬੱਸ ਸਟੈਂਡ ਤੇ ਬੈਠੇ ਹਾਂ ਚਾਰ ਪੰਜ ਜਾਣੇ, ਉਹ ਤਿੰਨ ਜਾਣੇ ਆ ਕੇ ਨਰੇਗਾ ਵਾਲਿਆਂ ਦੇ ਚੱਕਰ 'ਚ ਵੀ ਅਸੀਂ ਸਾਈਨ ਕਰਾ ਲਿਆਉਂਦੇ ਹਾਂ ਜੀ। ਅਸੀਂ ਜੀ, ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਹੀ ਘੇਰ ਲਏ।
ਘੇਰੇ ਹੋਏ ਆਪਣੀ ਸੱਥ ਦੇ ਵਿੱਚ ਸਾਈਨ ਕਰਾਉਣ ਆ ਗਏ। ਅਸੀਂ ਆਏ ਮੋਟਰਸਾਈਕਲਾਂ 'ਤੇ, ਪੰਜ ਸੱਤ ਜਾਣੇ ਸੀ, ਘੇਰ ਲਏ। ਘੇਰ ਕੇ ਅਸੀਂ ਵਿੱਚੇ ਗੱਡੀ ਤਿੰਨੇ ਉਹ ਅੰਦਰ ਅੜਾ ਲਏ। ਅਸੀਂ ਕਿਹਾ ਇੱਥੇ ਬੈਠੋ, ਉੱਤੋਂ ਲਾਤਾ ਜਿੰਦਾ। ਅਸੀਂ ਕਿਹਾ ਫਿਰ ਦੇਖਾਂਗੇ ਤੁਹਾਨੂੰ, ਤੁਸੀਂ ਬੈਠੋ ਹੁਣ, ਜਿਹੜਾ ਆਊਗਾ ਛਡਾਉਣ ਉਹਦੇ ਨਾਲ ਦੇਖਾਂਗੇ। ਚੱਲ ਆ ਗਏ ਜੀ, SHO ਆ ਗਿਆ, ADC ਨੂੰ ਲਾਤਾ ਉਹਨਾਂ ਨੇ ਮੈਸੇਜ SHO ਨੇ ਵੀ ਐਂ ਹੋ ਗਿਆ, ਵਾਹ ਹੋ ਗਿਆ। ADC ਕਹਿੰਦਾ, ਗੱਲ ਹੋਈ, ਹਨੇਰਾ ਹੋ ਗਿਆ ਜੀ, 9 ਵੱਜ ਗਏ ਰਾਤ ਦੇ। 9 ਵਜੇ ADC ਕਹਿੰਦਾ ਤੁਸੀਂ ਕਿਵੇਂ ਕਰੋ ਮੇਰੇ ਬਾਪ, ਇਹਨਾਂ ਨੂੰ ਛਡਾ ਲਓ ਕਿਸੇ ਲੋਟ, ਤੁਸੀਂ ਇਹਨਾਂ ਨੂੰ ਛਡਾਓ, ਇਹਨਾਂ ਨੂੰ ਰਾਤ ਰੱਖ ਲਿਆ, ਇਹਨਾਂ ਨੂੰ ਹੋਰ ਨਾ ਕੁਛ ਕਰ ਦੇਣ, ਤੁਸੀਂ ਇਹਨਾਂ ਨੂੰ ਛਡਾਓ, ਜੋ ਲਿਖਾਉਂਦੇ ਨੇ ਲਿਖਾ ਲਓ। ਅਸੀਂ ਕਿਹਾ ਜੀ ਵੀ ਇਹ ਆਏ ਨੇ ਇਹ ਵੀ ਅਸੀਂ ਜਦ ਤੁਹਾਡੇ ਨਾਲ ਸਮਝੌਤਾ ਹੋ ਗਿਆ, ਕਿਉਂ ਆਏ? ਕਰਦੇ ਕਰਾਉਂਦੇ ਜੀ, ਚਲੋ ਸਾਡਾ SHO ਨਾਲ ਲਿਖ ਕੇ ਅਸੀਂ ਦੇਤਾ ਵੀ ਇਹ ਅਨਸਰ ਗਲਤ ਅਨਸਰ ਤੇ ਐਂ ਤੇ ਇਹ ਸਾਡੇ ਗਲਤ ਉਹਦੇ ਨਾਲ ਪ੍ਰਚਾਰ ਕਰਕੇ ਇਹ ਸਾਈਨ ਕਰਾਉਣ ਆਏ ਤੇ ਜੀ। ਉਹ ਲਿਖਾ ਕੇ SHO ਨੂੰ ਅਸੀਂ ਉਹ ਅਰੈਸਟ ਕਰਾਤੇ। ਕਰਾਏ ਹੋਏ ਤੋਂ ਬਾਅਦ ਜੀ ਕੁਛ ਟਾਈਮ ਬਾਅਦ ਉਹਨਾਂ ਨੇ ਦੇਖਿਆ, ਸਾਰੇ ਘੁਮਾਏ, ਗੱਲਬਾਤ ਪੁੱਛੀ, ਕਿਸੇ ਦਾ ਉਹਨਾਂ ਦਾ ਕੋਈ ਕੁਛ ਨਹੀਂ ਬਣਿਆ। ਆਪ ਹੀ ਗੇੜੇ ਗੂੜੇ ਮਾਰ ਕੇ ਮੁੜ ਗਏ। ਅਸੀਂ ਉਹਦੇ SHO ਨੂੰ ਵੀ, ਸਾਰੇ CID ਨੂੰ ਵੀ ਕਹਿਤਾ ਵੀ ਜੇ ਦੁਬਾਰੇ ਆ ਗਏ ਤਾਂ ਇਹ ਨਹੀਂ ਪਤਾ ਇਹਨਾਂ ਤੇ ਡਾਂਗ ਫਿਰੂਗੀ ਫਿਰ। ਹੁਣ ਤਾਂ ਜਿਹੜਾ ਉਹ ਅਸੀਂ ਛੱਡਤੇ, ਇਦੋਂ ਬਾਅਦ ਡਾਂਗ ਫਿਰੂਗੀ ਫਿਰ, ਚਾਹੇ ਸਾਡੇ ਉੱਥੇ ਪੰਚਾਇਤੀ ਜ਼ਮੀਨ 'ਚ ਕੋਈ ਆ ਗਿਆ ਜਾਂ ਉਰੇ ਆ ਗਿਆ, ਅਸੀਂ ਡਾਂਗ ਫੇਰਾਂਗੇ। ਉਹਨਾਂ ਨੇ ਕਿਹਾ ਵੀ ਇਹ ਤਾਂ ਮੁਸ਼ਕਲ ਹੈ। ਦੁਬਾਰੇ ਬੋਲੀ 7ਵੇਂ 8ਵੇਂ ਮਹੀਨੇ ਬਾਅਦ ਜੀ ਦੁਬਾਰੇ ਬੋਲੀ ਕਰਾਤੀ। ਉਸੇ 24-25 ਕਿੱਲਿਆਂ ਦੀ ਜ਼ਮੀਨ ਦੀ ਦੁਬਾਰੇ ਬੋਲੀ ਕਰਾ ਕੇ ਹੁਣ ਦੁਬਾਰੇ ਜ਼ਿਮੀਂਦਾਰ ਨੂੰ ਬਹਾਤੀ ਜੀ ਉਹ। ਇਹ ਪ੍ਰਾਪਤੀ ਹੈ ਜੀ ਆਪਣੀ ਕਿਸਾਨ ਯੂਨੀਅਨ ਦੀ, ਉਗਰਾਹਾਂ ਦੀ। ਉਸ ਤੋਂ ਬਾਅਦ ਫਿਰ ਮੈਂ ਸੋਚ ਲਿਆ, ਮਿੱਤਰਾ ਏਕੇ ਨਾਲੇ ਸਾਰਾ ਕੁਛ ਹੈ। ਫਿਰ ਮੈਂ ਉਸ ਤੋਂ ਬਾਅਦ ਮੈਂ ਜੁਆਇਨ ਕਰ ਲਈ ਜੀ ਇਹ। ਮੈਂ ਨੌਜਵਾਨਾਂ ਵੀਰਾਂ ਨੂੰ ਮੈਂ ਇਹੀ ਗੱਲ ਕਹਿਣਾ ਵੀ ਜੁਆਇਨ ਕਰੋ, ਚਾਹੇ ਕੋਈ ਵੀ ਜਥੇਬੰਦੀ ਜੁਆਇਨ ਕਰੋ। ਤੇ ਨੰਬਰ 2 ਆ, ਨਸ਼ੇ ਨੁਸ਼ਿਆਂ ਦੇ ਚੱਕਰ 'ਚ ਕਾਹਨੂੰ ਪਿਓ, ਕੁਛ ਨਹੀਂ ਹੈਗਾ ਇਹਦੇ ਵਿੱਚ। ਇਹ ਜਾਣ ਬੁੱਝ ਕੇ ਨਸ਼ਾ, ਕੁਛ ਨੂੰ ਨਸ਼ਿਆਂ 'ਚ ਉਲਝਾ ਲੈਂਦੇ ਨੇ, ਕੁਛ ਮੋਬਾਈਲਾਂ 'ਤੇ ਲੱਗੇ ਹੋਏ ਨੇ, ਇੱਧਰ ਹੀ ਖੇਹ ਖਰਾਬ ਹੋਈ ਜਾਂਦਾ। ਛੱਡੋ ਇਹਨਾਂ ਨੂੰ, ਕੀ ਆ, ਨਸ਼ਿਆਂ 'ਚ ਕੁਛ ਨਹੀਂ ਹੈਗਾ। ਜੇ ਆਪਾਂ ਖਾਵਾਂਗੇ ਹੀ ਨਹੀਂ, ਵੇਚਣ ਵਾਲਾ ਕਿੱਥੇ ਵੇਚ ਲੂਗਾ ਨਸ਼ਾ? ਜੇ ਆਪਾਂ ਖਾਵਾਂਗੇ ਤਾਂ ਹੀ ਵੇਚੂ ਉਹ। ਖਾਓ ਹੀ ਨਾ, ਲੋੜ ਹੀ ਨਹੀਂ। ਫੇਰ ਕਿਹੜਾ ਜਿਹੜੇ ਨਹੀਂ ਖਾਂਦੇ ਉਹ ਕਿਹੜਾ ਚੱਲਦੇ ਨਹੀਂ ਹੈਗੇ, ਤੁਰਦੇ ਨਹੀਂ ਹੈਗੇ ਜਾਂ ਕੰਮ ਨਹੀਂ ਕਰਦੇ? ਇਹੋ ਜਿਹਾ ਕੁਛ ਹੈ, ਬਹੁਤ ਹੈ। ਹੁਣ ਕਣਕ ਹੈ, ਮਹਿੰਗੀ ਕਰਤੀ ਇਹਨਾਂ ਨੇ। ਕਾਰਨ ਦੇਖੋ ਵੀ ਕੀ ਆ, ਸਭ ਨੂੰ ਪਤਾ ਲੱਗ ਗਿਆ ਹੋਣਾ ਜਿਹੜੇ ਪੜ੍ਹੇ ਲਿਖੇ ਨੇ, ਕਣਕ ਮਹਿੰਗੀ ਕਿਉਂ ਕਰਤੀ। ਉਹ ਪ੍ਰਾਈਵੇਟ ਕਹਿੰਦੇ ਨੇ ਵੀ ਪ੍ਰਾਈਵੇਟ ਕਿਸਾਨ ਅੱਧੇ ਕੁ ਨੂੰ ਖਿੱਚ ਲਾਂਗੇ ਆਪਾਂ।
ਆਪਾਂ ਲਾਲਚ ਤਾਂ ਆਪਾਂ ਤਾਂ 200 ਪਿੱਛੇ ਵਿਕ ਜਾਂਦੇ ਆ, ਇਹੋ ਜਿਹੇ ਆ। ਇਹ ਤਾਂ ਫੇਰ 600-700 ਮਹਿੰਗੀ ਕਰਤੀ, 3000 ਦੇ ਲਵੇ ਲੱਗੀ ਪਈ ਆ, 3500 ਦੇ ਲੱਗੀ ਆ। ਹੁਣ ਆਹ ਜਿਹੜਾ ਆਉਣ ਵਾਲੀ ਹਾੜ੍ਹੀ ਆਪਣੀ ਤਿਆਰ ਆ ਆਉਣ ਨੂੰ, ਭਰਾਵੋ, ਇਹ ਥੋੜ੍ਹਾ ਜਿਹਾ ਆਪਦਾ ਧਿਆਨ ਰੱਖਿਓ, ਲਾਲਚ ਨਾ ਕਰਿਓ, ਬੜੀ ਦਿੱਕਤ ਆਊਗੀ, ਆਉਣੀ ਵੀ ਆ, ਬਹੁਤ ਦਿੱਕਤ ਆਉਣੀ ਆ ਜੇ ਆਪਾਂ ਨਾ ਜੁੜੇ ਜਥੇਬੰਦੀਆਂ ਨਾਲ। ਤੇ ਆ ਕਣਕ ਦਾ ਇੱਧਰ ਉੱਧਰ ਨਾ ਉਹ ਕਰਿਓ, ਇਹਨਾਂ ਦਾ ਧਿਆਨ ਰੱਖਿਓ ਪੂਰਾ ਆਪਦਾ। ਵੀ ਜੇ ਕੋਈ ਉਰੇ ਆਉਂਦਾ ਹੈ, ਮੈਂ ਤਾਂ ਇਹੀ ਕਹਿਣਾ ਵੀ ਤੁਹਾਡੇ ਇੱਥੇ ਆਉਂਦਾ ਕੋਈ, ਡਾਂਗ ਫੇਰ ਦਿਓ ਬਸ, ਕੁਛ ਨਾ। ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਡਾਂਗ ਫੇਰ ਦਿਓ, ਕੁਛ ਨਹੀਂ ਹੁੰਦਾ। ਇਹ ਡੀਸੀ ਡੂਸੀ ਤਾਂ ਆਪੇ ਹੀ ਵੜ ਜਾਣਗੇ ਉੱਧਰੇ, ਡੀਸੀ ਨਾ ਏਡੀਸੀ ਕੁਛ ਨਹੀਂ। ਆ ਏਡੀਸੀ ਸਾਨੂੰ ਕਹਿੰਦਾ ਤੀ, ਕਹਿੰਦਾ, ਅਸੀਂ ਕਿਹਾ ਜੀ ਮੁਸ਼ਕ ਮਾਰੂਗਾ, ਫੈਕਟਰੀ ਆ, ਪਰਾਲੀ ਗਲੂ, ਇਹ ਹੋਊਗਾ, ਮੁਸ਼ਕ ਮਾਰੂ ਉਹ ਚੋਂ। ਸਾਨੂੰ ਉਲਟਾ ਕਹਿੰਦਾ, ਕਹਿੰਦਾ ਤੁਹਾਨੂੰ ਮੱਝਾਂ ਦੇ ਗੋਹੇ ਚੋਂ ਨਹੀਂ ਮੁਸ਼ਕ ਆਉਂਦਾ? ਏਡੀਸੀ ਕਹਿੰਦਾ। ਅਸੀਂ ਕਿਹਾ ਤੂੰ ਬੈਠਾ ਹੀ ਕਿਤੇ ਕੁਰਸੀ ਜਿਹੀ ਤੇ ਆ, ਨਹੀਂ ਤਾਂ ਤੈਨੂੰ ਦੱਸ ਦਿੰਦੇ ਵੀ ਮੁਸ਼ਕ ਕਿੱਥੋਂ ਆਉਂਦਾ। ਚੱਕਰ ਹੀ ਨਹੀਂ ਕੋਈ ਬਾਈ, ਪਰ ਬੇਪਰਵਾਹ ਹੋ ਕੇ ਮਤਲਬ ਹੀ ਨਹੀਂ ਕੁਛ ਹੋ ਜਾਊਗਾ। ਡਾਂਗ ਫੇਰ ਦਿਓ ਚਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਜੀ ਸੁਖਦੀਪ ਸਿੰਘ ਜੀ, ਕਕਰਾਲਾ ਬਲਾਕ।